ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਕਸੌਲ ਤੋਂ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਕਸੌਲ, ਇਹ ਕੁੱਲੂ ਜ਼ਿਲ੍ਹੇ ਦਾ ਇੱਕ ਬਹੁਤ ਵੱਡਾ ਪਿੰਡ ਆ ਤੇ ਭੁੰਤਰ ਤੋਂ 30 ਕਿਲੋਮੀਟਰ ਅੱਗੇ ਆ। ਭੁੰਤਰ ਤੋਂ ਇੱਕ ਰੋਡ ਚਲਾ ਜਾਂਦਾ ਗਾ ਆਪਣਾ ਮਣੀਕਰਨ ਸਾਹਿਬ ਤੇ ਇੱਕ ਮਨਾਲੀ ਵੱਲ ਨੂੰ।
ਮਣੀਕਰਨ ਸਾਹਿਬ ਨੂੰ, ਮਨਾਲੀ ਦਾ
ਤੇ ਇਹ ਇੱਥੋਂ ਮਣੀਕਰਨ ਸਾਹਿਬ ਇੱਥੋਂ 5 ਕਿਲੋਮੀਟਰ ਅੱਗੇ ਆ। ਕਸੌਲ ਦਾ ਮਾਹੌਲ ਚਾਲ, ਇਹ ਵੱਡਾ ਟੂਰਿਸਟ ਪਲੇਸ ਬਣ ਚੁੱਕਿਆ ਕਿ ਫੋਰਨਰ ਆ ਕੇ ਇੱਥੇ ਰਹਿਣਾ ਪਸੰਦ ਕਰਦੇ ਆ। 4-4, 6-6 ਮਹੀਨੇ ਉਹ ਇੱਥੇ ਰਹਿ ਕੇ ਜਾਂਦੇ ਹੈਗੇ।
ਲਾ ਕੇ ਜਾਂਦੇ।
ਤੇ ਇੱਥੋਂ ਦਾ ਮਾਹੌਲ ਚਾਲ ਵੇਖਦੇ ਹੈਗੇ, ਰਾਤ ਦੀ ਗੱਲਬਾਤ ਇੱਥੇ ਕਿਹੋ ਜਿਹੀ ਹੁੰਦੀ ਆ, ਉਹ ਕਹਿ ਸਕਦੇ ਨਾਈਟ ਲਾਈਫ ਹੈ ਨਾ। ਇੱਥੇ ਬਹੁਤ ਸੋਹਣੇ ਸੋਹਣੇ ਕੈਫੇ ਬਣੇ ਹੋਏ ਆ ਤੇ ਉਹਨਾਂ ਨੂੰ ਜਾ ਕੇ ਵੇਖਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਇੱਥੋਂ ਦੀ ਗੱਲਬਾਤ। ਜੀ ਆਇਆਂ ਨੂੰ ਆਖਦੇ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਜੀ।
ਬਿਲਕੁਲ।
ਸਹੀ ਆ।
ਤੇ ਹਾਂਜੀ ਬਾਈ ਜੀ, ਜਿਹੜਾ ਇਹ ਕਸੋਲ ਹੈ ਟੂਰਿਸਟ ਹੱਬ ਹੈ, ਇੱਥੇ ਫੋਰਨਰ ਇੱਥੇ ਕਾਫੀ ਆਉਂਦੇ ਹੈ। ਤੇ ਬਾਈ ਜਿਹੜੇ ਖੀਰ ਗੰਗਾ ਟਰੈਕ ਕਰਦੇ ਉਹਨਾਂ ਵਾਸਤੇ ਵੀ ਇਹ ਬੇਸ ਹੈ, ਉਹ ਵੀ ਇੱਥੇ ਆ ਕੇ ਰੁਕਦੇ ਹੈ।
ਬੇਸ ਹਾਂ।
ਬਾਕੀ ਇਹ ਪਾਰਵਤੀ ਨਦੀ, ਪਾਰਵਤੀ ਰਿਵਰ ਦੇ ਕੰਢੇ ਤੇ ਬਣਿਆ ਹੋਇਆ ਪਿੰਡ, ਬਹੁਤ ਸੋਹਣਾ ਖੂਬਸੂਰਤ ਮਾਹੌਲ ਹੈ।
ਇੱਥੋਂ
ਰਹਿਣ ਵਾਸਤੇ ਇੱਥੇ ਕਾਫੀ ਆਪਾਂ ਨੂੰ ਟੈਂਟ ਰੁਕਣ ਦੇ ਆਪਸ਼ਨ ਮਿਲ ਜਾਂਦੇ ਕਾਫੀ ਅਲੱਗ-ਅਲੱਗ ਸੋਹਣੇ।
ਉਹ ਹਾਂ ਵੀ ਕਿਰਾਇਆ ਜੇ ਮੰਨ ਲਾ ਅੱਗੇ ਆਪਾਂ ਖੀਰ ਗੰਗਾ ਟਰੈਕ ਮੰਨ ਲਓ, ਜਿਵੇਂ 2 ਕੁ ਦਿਨਾਂ ਦਾ ਟਰੈਕ ਆ, ਉਹ ਕਰਨ ਜਾਂਦੇ ਹਾਂ।
ਹਾਂ,
ਜੇ ਕਿਸੇ ਕੋਲੇ ਆਪਦਾ ਉਹ ਇਕਵਿਪਮੈਂਟ ਹੈ ਨਹੀਂ, ਮੰਨ ਲਓ ਟੈਂਟ, ਸਲੀਪਿੰਗ ਬੈਗ, ਉਹ ਇੱਥੋਂ ਹਾਂ ਕਿਰਾਏ ਤੋਂ ਲੈ ਸਕਦੇ ਹਾਂ, ਕਿਰਾਏ 'ਤੇ ਲੈ ਸਕਦੇ ਹਾਂ।
ਉਹ ਸਾਰਾ ਇੱਥੋਂ ਮਿਲ ਜਾਂਦਾ।
ਇੱਥੋਂ ਟੈਕਸੀ ਲੈ ਕੇ ਅੱਗੇ ਉਹ ਪਿੰਡ ਹੈਗਾ, ਕੀ ਸੀਗਾ ਉਹਦਾ ਨਾਂ ਭੁੱਲ ਗਿਆ ਮੈਂ,
ਪਿੰਡ ਦਾ ਨਾਮ
ਮੌਕੇ 'ਤੇ ਭੁੱਲ ਗਿਆ, ਚੱਲ ਯਾਦ ਆ ਕੇ ਦੱਸ ਦਿੰਦੇ ਹੈਗੇ।
ਚਲੋ
ਅਤੇ ਉੱਥੋਂ ਖੀਰ ਗੰਗਾ ਟਰੈਕ ਸ਼ੁਰੂ ਹੁੰਦਾ, 2 ਕੁ ਦਿਨਾਂ ਦਾ ਟਰੈਕ ਆ ਉਹ, ਬਹੁਤ ਸੋਹਣਾ ਟਰੈਕ ਹੈਗਾ। ਆਪਾਂ ਵੀ ਕਰਨਾ ਸੀਗਾ, ਉਹ ਪਿੱਛੇ ਜਿਹੇ ਉਹ ਬੰਦ ਹੋ ਗਿਆ ਉਦੋਂ, ਅਗਲੀ ਵਾਰੀ ਸਹੀ, ਰੱਬ ਸੁੱਖ ਰੱਖੇ। ਅਤੇ ਇੱਕ ਦਿਨ ਜਾਣ ਦਾ, ਇੱਕ ਦਿਨ ਆਉਣ ਦਾ। ਜੇ ਤੁਸੀਂ ਇੱਥੋਂ ਮੰਨ ਲਓ ਇੱਥੋਂ ਨੀਚੇ ਕੋਈ ਰੈਂਟਲ ਨਹੀਂ ਲੈ ਕੇ ਆਪਦਾ, ਉੱਥੇ ਉਹ ਖੀਰ ਗੰਗਾ ਟਰੈਕ ਦੇ ਉੱਤੇ 1000 ਰੁਪਈਏ 'ਚ ਤੁਹਾਨੂੰ ਰਹਿਣਾ ਅਤੇ ਖਾਣਾ ਉੱਥੇ ਮਿਲ ਜਾਂਦਾ।
ਮਿਲ ਜਾਂਦਾ ਹੈ।
ਉਹ ਵੱਡੇ ਟੈਂਟ ਵਾਲਾ ਮਾਹੌਲ ਚੱਲ ਜਾਂਦਾ ਗਾ।
ਹਾਂਜੀ,
ਅਤੇ ਉਹੋ ਜਿਹੀ ਗੱਲਬਾਤ, ਸੋਹਣਾ ਮਾਹੌਲ ਹੈ ਯਾਰ। ਹਾਂ ਵੇਖਦੇ ਹਾਂ ਚੱਲ ਅੱਗੇ ਜਾ ਕੇ।
ਕਸੋਲ ਦਾ ਨਜ਼ਾਰਾ ਹੀ ਦਰਅਸਲ ਬਾਈ ਰਾਤ ਨੂੰ ਘੁੰਮਣ ਦਾ, ਦਿਨ ਵਿੱਚ ਇੱਥੇ ਆਪਾਂ ਨੂੰ ਇੰਨਾ ਨਹੀਂ ਮਿਲੂਗਾ ਜਿੰਨਾ ਨਜ਼ਾਰਾ ਸ਼ਾਮ ਨੂੰ ਰਾਤ ਦਾ ਮਿਲਦਾ ਹੈ।
ਹਾਂ ਹਾਂ, ਅਤੇ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਮਣੀਕਰਨ ਸਾਹਿਬ ਦੇ ਦਰਸ਼ਨ ਕਰਕੇ ਆਏ ਸੀਗੇ ਅਤੇ ਉਸ ਤੋਂ ਪਹਿਲਾਂ ਬਸ ਕੁਛ ਥਾਵਾਂ ਹੋਰ ਦੇਖੀਆਂ।
ਦਰਸ਼ਨ ਕਰੇ
ਜੇ ਕਿਸੇ ਵੀਰ ਨੇ ਉਹ ਵੀਡੀਓ ਨਹੀਂ ਦੇਖਿਆ ਤਾਂ ਜ਼ਰੂਰ ਵੇਖਿਓ ਤੁਸੀਂ। ਕਸੌਲ ਦੀਆਂ ਗਲੀਆਂ 'ਚ ਗੇੜੇ ਕੱਢੀ ਜਾਂਦੇ ਨੌਜਵਾਨ ਅਤੇ ਇੱਥੇ ਜ਼ਿਆਦਾਤਰ ਸ਼ੋਪਿੰਗ ਦੇ ਬਹੁਤ ਆਪਸ਼ਨ ਨੇ, ਜਿਵੇਂ ਕਿ ਲੇਡੀ ਸਮਾਨ ਹੋ ਗਿਆ, ਪਰਸ ਵਗੈਰਾ ਸਾਰਾ, ਅਤੇ ਵੁਡਨ ਦੀਆਂ ਆਈਟਮਾਂ, ਲੱਕੜ ਦੀਆਂ, ਅਤੇ ਉਹ ਜਿਹੀਆਂ ਬਹੁਤ ਨੇ, ਸਜਾਵਟ ਵਾਲਾ ਸਮਾਨ ਹੋ ਗਿਆ, ਅਤੇ ਆਹ ਟੋਪੀਆਂ, ਟੱਲੇ, ਕੱਪੜੇ ਲੀੜੇ ਲੱਤੇ। ਬਸ ਬਣ ਗਿਆ ਤਾਨਸੇਨ।
ਨਾ। ਇਹਦੇ ਨਾਲ ਇੱਧਰ ਬਾਈ, ਇਸ ਸਾਈਡ 'ਤੇ ਜਾਣਾ ਨਾ, ਇੱਧਰ ਉਲਟ ਹੋ ਗਿਆ ਬਾਈ।
ਬਸ ਮੈਂ ਕਿਹਾ ਬਣ ਗਿਆ ਤਾਨਸੇਨ ਦਲਵੀਰ ਸਿੰਘ।
ਹਾਂ ਬਾਈ, ਹਾਂ ਪੂਰਾ, ਕੋਈ ਘੱਟ ਨਹੀਂ।
ਕਿਆ ਇੱਥੇ ਲੱਕੜ ਦੀਆਂ ਆਈਟਮਾਂ ਜੀ, ਜਿਹੜੀ ਆਪਾਂ ਗੱਲ ਕਰਦੇ ਸੀ ਵੁਡਨ ਆਈਟਮਾਂ।
ਕਸੌਲ ਦੀਆਂ ਗਲੀਆਂ ਦਾ ਥੋੜ੍ਹਾ ਜਿਹਾ ਮਾਹੌਲ ਚਾਲ ਜਿਹਾ ਦੇਖ ਕੇ ਬਾਹਰ ਆ ਗਏ। ਭੀੜ ਭੜੱਕਾ ਜਾਂ ਕੁਛ ਉੱਥੇ ਜ਼ਿਆਦੇ ਠੀਕ ਜਿਹਾ ਨਹੀਂ ਲੱਗਿਆ ਕੰਮ। ਨੇਚਰ ਵਿਊ 5 ਮਿੰਟ ਅੱਗੇ ਚੱਲੋ ਕਹਿੰਦੇ, ਤੇ ਨੇਚਰ ਵਿਊ ਦੇਖਣ ਚੱਲਦੇ ਆ। ਇੱਧਰ ਨਦੀ ਦੇ ਕਿਨਾਰੇ ਕੋਈ ਪੁਆਇੰਟ ਬਣਿਆ ਹੋਊਗਾ ਤੇ ਉਹ ਅੱਗੇ ਸਾਰੀ ਆਪਣੀ ਟੀਮ ਮੂਹਰੇ ਮੂਹਰੇ ਜਾਂਦੇ ਆ।
कैसे तूने अनकहा, तूने अनकहा सब सुना, तू होगा जरा बाबू, तूने मुझको है चुना। तू दिन सा मैं रात आना, मिल जाए शामों की तरह।
ਖੜਵੀਂ ਬਣਾ ਦੇ।
तेरे बिना मुश्किल है जीना मेरा, मेरे दिल जरा जरा बहकता है, बहकता है। आज तो मेरा तन बदन, मैं प्यासा हूँ, मुझे भर दे अपनी बाहों में। है मेरी कसम तुझको सनम, दूर कहीं।
ਖੜਵੀਂ ਬਣਾ ਦੇ।
हंसती रहती हूँ तुझसे मिलकर क्यों आजकल।
बदले बदले से मेरे तेवर क्यों आजकल, आंखें मेरी हर जगह ढूंढे तुझे ये वजह, ये मैं हूँ या कोई और है मेरी तरह। कैसे हुआ, कैसे हुआ, तू इतना ज़रूरी कैसे हुआ, कैसे हुआ, कैसे हुआ, तू इतना ज़रूरी कैसे हुआ।
ਮੂਨ ਡਾਂਸ ਕੈਫੇ ਤੇ ਅਸੀਂ ਕਾਫੀ ਗੇੜੇ ਫੇੜੇ ਦੇ ਕੇ ਇਸ ਕੈਫੇ ਤੇ ਆ ਕੇ ਬੈਠ ਗਏ ਸੀਗੇ ਤੇ ਥੋੜਾ ਟਾਈਮ ਖਾਣਾ ਖਾਇਆ ਤੇ ਇੱਥੇ ਇਹਨਾਂ ਦਾ ਬਾਈਆਂ ਦਾ ਲਾਈਵ ਸਿੰਗਿੰਗ ਇੰਜੋਏ ਕਰਿਆ। ਬਹੁਤ ਸੋਹਣਾ ਗਾ ਰਹੇ ਸੀਗੇ ਬਾਈ ਤੇ ਸ਼ਾਂਤੀ। ਤੇ ਇੱਧਰ ਸਾਡੇ ਗਰੁੱਪ ਦੇ ਸਿੰਗਰ ਸ਼ਿਵਾਨੀ, ਇਹਨਾਂ ਨੇ ਬਹੁਤ ਸੋਹਣਾ ਗਾਇਆ ਤੇ ਕੱਲ ਵੀ ਸੁਣਾਇਆ ਸੀ ਇਹਨਾਂ ਨੇ ਉੱਥੇ ਬੋਨ ਫਾਇਰ ਤੇ, ਤੇ ਉੱਥੇ ਇਹਨਾਂ ਨੇ ਕਹਿ ਦਿੱਤਾ ਸੀ ਕਿ ਵੀਡੀਓ ਨਾ ਬਣਾਇਓ। ਅੱਜ ਇਹਨਾਂ ਦੀ ਵੀਡੀਓ ਥੋੜੀ ਜਿਹੀ ਆਪਾਂ ਐਡ ਕੀਤੀ ਆ, ਸੋਹਣਾ ਗਾ ਲੈਂਦੇ ਆ। ਤੇ ਬਾਕੀ ਗਰੁੱਪ ਵਾਲੇ ਆਪ ਇੱਥੋਂ ਖਾ ਪੀ ਕੇ ਆਪਣੇ ਉੱਠ ਕੇ ਟਰੈਵਲਰ ਵੱਲ ਚੱਲ ਗਏ ਤੇ ਇੱਥੋਂ ਹੁਣ ਆਪਾਂ ਅੱਗੇ ਵਧਦੇ ਆ। ਸੋਹਣਾ ਗਾ ਲੈਂਦੇ ਹੋ ਸ਼ਿਵਾਨੀ ਤੁਸੀਂ, ਸਿਆਣੀ ਆ ਗੁੱਡੀ।
ਉਹ ਲੋਕੀ ਕਹਿੰਦੇ ਮਰ ਗਏ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ।
जिसको अपना बैग मिल रहा है उठा लो।
ਸਮਾਂ ਇਸ ਵਕਤ 5 ਵੱਜਣ ਵਾਲੇ ਨੇ ਤੇ 43 ਬੱਸ ਸਟੈਂਡ ਚੰਡੀਗੜ੍ਹ ਖੜੇ ਆ ਤੇ 4:30 ਵਜੇ ਨੂੰ ਨੌਜਵਾਨ ਆਪਦੀ ਟ੍ਰਿਪ ਖਤਮ ਕਰਕੇ ਇੱਥੇ ਵਾਪਸ ਪਹੁੰਚ ਗਏ ਸੀਗੇ। ਇਹ 43 ਤੋਂ 43 ਤੱਕ ਆਪਦਾ ਉਹਨਾਂ ਨਾਲ ਠੇਕਾ ਮਾਰਿਆ ਹੋਇਆ ਸੀ ਆਪਾਂ ਤੇ ਉਹ ਟ੍ਰਿਪ ਆਪਣਾ ਆ ਬਾਈ ਦਲਵੀਰ ਨੇ ਬੁੱਕ ਕਰਿਆ ਸੀਗਾ ਤੇ ਬਸ ਉਹਨਾਂ ਨਾਲ ਅਸੀਂ ਸਿੱਧੀ ਜਿਹੀ ਗੱਲ ਮੁਕਾ ਦਿੰਨੇ ਆ। 4000 'ਚ ਠੇਕਾ ਮਾਰਿਆ ਸੀ, ਜਿੰਨੀਆਂ ਥਾਵਾਂ ਆਪਾਂ ਘੁੰਮ ਆਏ ਇੰਨੇ 'ਚ ਵੀ ਇੰਨੇ ਚੱਲ ਠੀਕ ਆ, ਇਕੱਲਾ ਬੰਦਾ ਆਪ ਜਾਂਦੇ ਆ ਤਾਂ ਫਿਰ ਖਰਚਾ ਵੱਧ ਵੀ ਹੋ ਜਾਂਦਾ ਕਈ ਵਾਰੀ, ਤੇ ਇਕੱਠੇ ਟ੍ਰਿਪ 'ਚ ਉਹ ਕੰਮ ਆਪਣਾ ਲੋਟ ਆ ਗਿਆ।
ਵੱਧ ਖਰਚਾ ਹੋ ਜਾਂਦਾ।
ਕਿਉਂ ਬਈ, ਠੀਕ ਰਿਹਾ ਮਾਹੌਲ?
ਬਿਲਕੁਲ ਜੀ। ਹਾਂ ਜੀ ਹਾਂ, ਇਕੱਠੇ 'ਚ ਥੋੜ੍ਹਾ ਐਂ ਵੀ ਸਸਤਾ ਪੈ ਜਾਂਦਾ, ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ ਘੁਮਾਣੇ ਦੀ, ਕਮਰੇ ਕੁਮਰੇ ਦੀ ਸਾਰੀ, ਆਪਾਂ ਨੂੰ ਦੇਖਣਾ ਨਹੀਂ ਪੈਂਦਾ।
ਹਾਂ ਹਾਂ,
ਆਪਣੇ ਟ੍ਰਿਪ 'ਚ ਥੋੜ੍ਹਾ ਆਪਾਂ ਨੂੰ ਆਪ ਮੈਨੇਜ ਕਰਨਾ ਪੈਂਦਾ, ਦੇਖਣਾ ਪੈਂਦਾ ਸਾਰਾ ਇਹ ਹੈ।
ਠੀਕ ਹੈ ਜੀ।
ਬਾਕੀ ਚੰਗੇ ਮਾੜੇ ਤਜਰਬੇ ਹੋਈ ਜਾਂਦੇ, ਮਿਲੀ ਜਾਂਦੇ, ਚੰਗੇ ਵੀ ਮਾੜੇ ਦੋਨੇ ਮਿਲੀ ਜਾਂਦੇ।
ਹਾਂ, ਸਾਰੇ ਤਰ੍ਹਾਂ ਦੇ ਮਿਲ ਜਾਂਦੇ ਹੈਗੇ।
ਮਿਲ ਜਾਂਦੇ।
ਤੇ ਬਾਕੀ ਹੁਣ ਇੱਥੋਂ ਆਪੋ ਆਪਦੇ ਘਰਾਂ ਨੂੰ ਤੁਰ ਗਏ ਆ ਸਾਰੇ, ਤੇ ਆਪਾਂ ਉੱਥੋਂ ਚਾਹ ਪਾਣੀ ਪੀ ਕੇ ਦੋਨੇ ਨੌਜਵਾਨ ਖੜੇ ਆ, ਤੇ ਮੋਹਾਲੀ ਵੱਲ ਹੋ ਜੂਗਾ ਬਾਈ ਉਧਰ, ਤੇ ਆਪਾਂ ਆਪਦੀ ਬਠਿੰਡਾ ਮਾਨਸਾ ਜਿਹੜੀ ਵੀ ਬੱਸ ਉੱਥੇ ਲੱਗੀ ਖੜੀ ਹੋਈ ਕਾਊਂਟਰ ਤੇ ਚੜ੍ਹ ਜਾਂਗੇ।
ਬਿਲਕੁਲ ਜੀ।
ਤੇ ਦਿਨ ਹੋਰੇ ਚੜ੍ਹਨ ਵਾਲੇ ਨੇ ਤੇ 10 ਬੱਸ ਤੇ ਚੜ੍ਹਨ ਲੱਗੇ ਆ। ਠੀਕ ਹੈ ਬਾਈ, ਚੱਲ ਮਿਲਦੇ ਆ ਅਗਲੇ ਟਰੈਕ ਤੇ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਅਗਲੇ ਸਫ਼ਰਾਂ ਦੇ ਬਾਈ।
ਧੰਨਵਾਦ, ਵਧੀਆ ਲੱਗਿਆ ਭਰਾਵਾ, ਕਾਫੀ ਟਾਈਮ ਬਾਅਦ ਮਿਲ ਕੇ।
ਓ ਹਾਂ ਜੀ ਹਾਂ, ਦੁਬਾਰਾ।
ਥੋੜੇ ਟਾਈਮ ਬਾਅਦ ਹੀ ਮਿਲਿਆ ਸੱਚ ਆਪਾਂ, 11ਵੇਂ ਮਹੀਨੇ 'ਚ ਮਿਲੇ ਸੀਗੇ।
ਹਾਂ, ਘੁਮੱਕੜ ਮਿਲਣੀ ਤੇ।
ਹਾਂ, ਘੁਮੱਕੜ ਮਿਲਣੀ ਤੇ।
ਸਹੀ ਹੈ।
ਠੀਕ ਹੈ ਵੀਰੇ।
ਓਕੇ ਜੀ, ਓਕੇ।
ਨਾਲੇ ਨਾ ਲੋਕਾਂ ਨੂੰ ਜ਼ਿੰਦਗੀ ਦੀ ਸਮਝ ਆਈ ਜਾਂਦੀ ਹੈ ਹੌਲੀ ਹੌਲੀ ਹੌਲੀ। ਜਿਵੇਂ ਇੱਥੇ ਮੌਸਮ ਨਹੀਂ ਹੈ, ਨਾਲ ਹੋਰ ਹੌਲੀ ਹੌਲੀ ਥੋੜ੍ਹਾ ਫਰਕ ਪੈ ਜਾਂਦਾ ਲੋਕਾਂ ਨੂੰ।
ਬਾਈ ਜੀ ਬਠਿੰਡਾ, ਚੰਡੀਗੜ੍ਹ, ਬਠਿੰਡਾ, surtia, ਅੰਮ੍ਰਿਤਸਰ। ਕਾਈ ਮਾਤਾ ਨੇ ਕਰਿਆ ਸਵਾਗਤ ਭਾਈ। ਡਰਦੀ ਕਾਹਨੂੰ ਉਹੀ ਐਵੇਂ। ਕੱਟੀ ਕਿਵੇਂ ਆ? ਠੀਕ ਨਹੀਂ ਹੋਈ ਤੂੰ ਹਲੇ? ਸਤਿ ਸ੍ਰੀ ਅਕਾਲ।
ਆਹ ਕੌਣ ਆ ਗਿਆ ਓਏ? ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨੀ ਮੇਰੀ ਖੰਡ ਆ ਗਈ, ਨੀ ਮੇਰੀ ਖੰਡ।
ਸਤਿ ਸ੍ਰੀ ਅਕਾਲ। ਕਿੱਧਰ ਜਾਕਾਂ ਆ? ਸਾਈਕਲ ਕਿੱਥੋਂ ਕੱਢ ਰੱਖਿਆ ਓਏ?
ਨਹੀਂ ਪਿਆ ਆ ਕੇ ਉਹ ਪਈਏ ਜੇ ਪਾਏ ਨੇ ਤਾਂ ਬਿਠਾਉਣਾ ਤੈਨੂੰ।
ਸਕੂਲ ਨਹੀਂ ਗਿਆ ਪੁੱਤਰ ਓਏ?
ਹੋਰ ਵਧੀਆ ਠੀਕ ਠਾਕ ਆ ਗਿਆ ਸੇਵਕ?
ਹਾਂ
ਬਿਮਾਰ ਸੀ।
ਹਾਂ, ਮੈਂ ਵਧੀਆ ਠੀਕ ਆ ਗਿਆ।
ਅੱਜ ਬਿਮਾਰ ਹੋ ਗਿਆ ਇਹ, ਬਿਮਾਰ ਹੋ ਗਿਆ ਅੱਜ।
ਹੱਥ ਮਲਿਆ ਫਿਰ ਠੀਕ ਹੋ ਜਾਏਗਾ। ਖਵਾਰ ਹੋ ਗਿਆ।
ਸਮਝਾ ਹੋ ਗਿਆ ਤੈਨੂੰ ਵੀ ਮੈਂ ਆਉਂਦਾ।
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਕਹਦੇ ਭਾਈ ਮੈਂ ਤਾਂ ਬਿਮਾਰ ਹੋ ਗਿਆ।
ਹੋਰ ਠੀਕ ਹੋ ਮੰਮੀ?
ਵਧੀਆ ਠੀਕ ਠਾਕ ਹੋ ਤੁਸੀਂ ਦੱਸੋ?
ਵਧੀਆ ਵਧੀਆ, ਚੜ੍ਹਦੀ ਕਲਾ।
ਵਧੀਆ ਆ ਗਿਆ।
ਹਾਂ।